ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਬਹੁਤ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ ਵੀ ਆਹ ਪਾਰਕ ਦੀ ਸਫਾਈ ਨਹੀਂ ਕੀਤੀ ਸੀ। ਅੱਜ ਆ ਨੌਜਵਾਨ, ਬਜ਼ੁਰਗ, ਸਾਰੇ ਗੱਭਰੂ ਇੱਥੇ ਪਹੁੰਚੇ ਆ। ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ Ghanaur ਖੁਰਦ ਵਿਖੇ ਸਾਰੇ ਸਫਾਈ ਆਪ ਕਰ ਰਹੇ ਨੇ। ਸਰਕਾਰ ਦੇ ਹੱਥ ਖੜ੍ਹੇ ਆ, ਪਿੰਡ ਦੀ ਆਮ ਆਦਮੀ ਪਾਰਟੀ ਇਕਾਈ ਦੇ ਹੱਥ ਖੜ੍ਹੇ ਆ। ਅਸੀਂ ਇਹਦੇ ਵਿੱਚ ਇਹ ਨਹੀਂ ਕਹਿੰਦੇ ਵੀ ਪਾਰਟੀ ਦੇ ਹੱਥ ਖੜ੍ਹੇ ਆ, ਕਈ ਪਾਰਟੀ ਵਾਲੇ ਬਹੁਤ ਸਾਡੇ ਨਾਲ ਨੇ। ਅਸੀਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਰੱਖਦੇ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਹਾਨੂੰ ਦੱਸ ਰਹੇ ਹਾਂ ਵੀ ਸਾਰੇ ਧਿਰਾਂ ਸਾਡੇ ਨਾਲ ਨੇ। ਅਸੀਂ ਆਪਣੇ ਪੱਧਰ ਤੇ ਆਪ ਕੰਮ ਕਰ ਰਹੇ ਹਾਂ। ਨਰੇਗਾ ਵਾਲੇ ਜਵਾਬ ਦੇ ਚੁੱਕੇ ਆ, ਸੈਕਟਰੀ ਜਵਾਬ ਦੇ ਚੁੱਕੇ ਆ। ਠੀਕ ਆ ਜੀ, ਅਸੀਂ ਆ ਸਾਰੇ ਆਪ ਸਫਾਈ ਕਰ ਰਹੇ ਹਾਂ। ਹਾਂਜੀ, ਆਜੋ ਜੀ, ਸਾਰੇ ਲੱਗ ਜਾਓ। ਆ ਸਾਰੇ ਪਿੰਡ ਵਾਸੀ ਆ ਜਿਹੜੇ ਆਪਣੇ ਪੱਧਰ ਤੇ ਸਫਾਈ ਕਰਦੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਡਾ ਬਾਬਾ ਜੋਰਾ ਬਹੁਤ ਹੀ ਵਧੀਆ ਸੇਵਾ ਕਰ ਰਿਹਾ। ਸਾਰੇ ਸਾਡੇ ਦਰਸ਼ਨ ਹੋਰੀ।